ਲਓ ਜੀ, ਅੱਜ ਤੁਹਾਨੂੰ ਸੈਰ ਕਰਾਉਂਦੇ ਆ Ponte Vasco da Gama bridge ਦੀ, ਜੋ ਕਿ Lisbon ਦੇ ਵਿੱਚ ਹੈ ਤੇ ਸਤਾਰਾਂ ਕਿਲੋਮੀਟਰ ਲੰਬਾ ਹੈ। ਇਹਨੂੰ ਅੱਜ ਆਪਾਂ ਚੈੱਕ ਕਰਨਾ ਹੈ। ਕਲਾਸ ਇੱਕ ਤਿੰਨ ਯੂਰੋ ਤੀਹ ਸੈਂਟ ਕਲਾਸ।
ਕਾਕਾ ਵੀ ਦੇ ਤੁਹਾਡੇ।
ਸਤਿ ਸ਼੍ਰੀ ਅਕਾਲ।
ਇੱਥੇ ਪਿਆ ਸੀ ਕਾਕਾ।
ਆ ਪਿਆ ਕਸੋ। ਸਤਿ ਸ਼੍ਰੀ ਅਕਾਲ ਜੀ।
ਤੇ ਲੱਭ।
ਹੈਲੋ। ਸੱਤ ਯੂਰੋ ਪੈਂਤੀ ਸੈਂਟ। ਵੱਡੀ ਗੱਡੀਆਂ ਦੇ ਸੱਤ ਯੂਰੋ ਪੈਂਤੀ ਸੈਂਟ ਤੇ ਛੋਟੀ ਕਾਰਾਂ ਦੇ ਥੋੜਾ ਸਸਤਾ ਹੈ। ਕਾਰਾਂ ਦਾ ਰੇਟ ਤਕਰੀਬਨ ਸਾਢੇ ਤਿੰਨ euro.
Obrigado.
Thank you, thank you very much. ਚਲੋ ਬਾਈ, ਇਸ ਪੁਲ ਨੂੰ ਗੋਲਡਨ ਗੇਟ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਤੇ ਇਹ ਯੂਰਪ ਦਾ ਦੂਜਾ ਸਭ ਤੋਂ ਲੰਬਾ ਪੁਲ ਹੈ ਤੇ ਅੱਜ ਅਸੀਂ ਇਹਨੂੰ ਚੈੱਕ ਕਰਨਾ ਹੈ। ਨੋਟ ਕਰ ਲੈ ਹੈਪੀ ਮਾੜੀ ਜਿਹੀ ਕੈਮਰੇ 'ਚ, ਚਾਰ ਹਜ਼ਾਰ ਇੱਕ ਸੌ ਛਿਆਹਠ। ਇਸ ਬ੍ਰਿਜ ਨੂੰ ਇੱਕ ਦੂਜੇ ਨਾਮ ਤੋਂ ਵੀ ਜਾਣਿਆ ਜਾਂਦਾ ਜੋ ਕਿ ਪੁਰਤਗੇਜ਼ੀ ਦਾ, ਉਹ ਹੈਗਾ ਪੋਂਟੇ ਪੱਚੀ ਡੇ ਅਪ੍ਰੈਲ। ਇਸ ਨਾਮ ਤੋਂ ਇਹ ਲੋਕੀ ਇਹਨੂੰ ਜਾਣਦੇ ਨੇ ਜੋ ਪੁਰਤਗੇਜ਼ੀ ਨੇ। ਤੇ ਬਾਕੀ ਆਪਾਂ ਚੈੱਕ ਕਰਨਾ ਕਿ ਇਹ ਵਾਕਈ ਅਠਾਰਾਂ ਜਾਂ ਸਤਾਰਾਂ ਕਿਲੋਮੀਟਰ ਦਾ, ਕਿਉਂਕਿ ਕਈ ਥਾਵਾਂ ਤੇ ਇਹ ਲਿਖਿਆ ਹੋਇਆ ਕਿ ਗਿਆਰਾਂ ਕਿਲੋਮੀਟਰ ਦਾ।
ਅਜੇ ਤੱਕ ਸ਼ੁਰੂ ਨਹੀਂ ਹੋਇਆ ਕਿ ਹੋ ਗਿਆ? ਹੋ ਗਿਆ।
ਇਸ ਚੀਜ਼ ਨੂੰ ਆਪਾਂ ਅੱਜ ਚੈੱਕ ਕਰਨਾ ਇਸ ਵਲੌਗ ਦੇ ਵਿੱਚ ਤੇ ਕਿਲੋਮੀਟਰ ਆਪਾਂ ਨੋਟ ਕਰ ਲਿੱਤੇ ਨੇ। ਮੈਨੂੰ ਲੱਗਦਾ ਹੈ ਕਿ ਸ਼ਾਇਦ ਇਹ ਦੀ ਜੋ ਕੈਲਕੂਲੇਸ਼ਨ ਕਰ ਰਹੇ ਨੇ, ਜਦੋਂ ਆਪਾਂ ਟੋਲ ਟੈਕਸ ਤੋਂ ਇਹਦਾ ਟੋਲ ਭਰਿਆ, ਸ਼ਾਇਦ ਉੱਥੋਂ ਕੈਲਕੂਲੇਟ ਕਰਦੇ ਨੇ ਜਾਂ ਕਿੱਦਾਂ। ਆਪਾਂ ਮੀਟਰ ਵੀ ਵੈਸੇ ਉੱਥੋਂ ਹੀ ਸਟਾਰਟ ਕੀਤਾ ਤੇ ਚਲੋ ਚੈੱਕ ਕਰਦੇ ਹਾਂ ਵੀ ਵਾਕਈ ਇਹ ਸਤਾਰਾਂ ਅਠਾਰਾਂ ਕਿਲੋਮੀਟਰ ਬਣਦਾ ਹੈ ਜਾਂ ਨਹੀਂ ਬਣਦਾ। ਬਾਕੀ ਇਹ ਬ੍ਰਿਜ ਹੈ ਜਿਹੜਾ, ਇਹ ਵਾਸਕੋ ਡੀ ਗਾਮਾ ਦੀ ਯਾਦ ਦੇ ਵਿੱਚ ਬਣਾਇਆ ਸੀ। ਇਹ ਗੱਲ ਚੌਦਾਂ ਸੌ ਅਠਾਨਵੇਂ ਦੀ ਹੈ, ਜਦੋਂ ਵਾਸਕੋ ਡੀ ਗਾਮਾ ਇੰਡੀਆ ਵੱਲ ਨੂੰ ਚਾਲੇ ਪਾਏ ਸੀ ਤੇ ਉਹਦੀ ਯਾਦ ਦੇ ਵਿੱਚ, ਉਹਦੇ ਪੰਜ ਸੌ ਸਾਲਾਂ ਦੀ ਯਾਦ ਦੇ ਵਿੱਚ ਪੁਲ ਨੂੰ ਤਿਆਰ ਕੀਤਾ ਗਿਆ। ਇਸ ਪੁਲ ਨੂੰ ਉੱਨੀ ਸੌ ਚੁਹੱਤਰ ਦੇ ਵਿੱਚ ਬਣਾਉਣਾ ਸ਼ੁਰੂ ਕੀਤਾ ਸੀ ਤੇ ਉੱਨੀ ਸੌ ਅਠਾਨਵੇਂ ਦੇ ਵਿੱਚ ਇਹਦਾ ਉਦਘਾਟਨ ਹੋਇਆ ਸੀ। ਬਾਕੀ ਇਸ ਪੁਲ ਦੇ ਤਕਰੀਬਨ ਛੇ ਟਰੈਕ ਨੇ ਤੇ ਤਕਰੀਬਨ ਤੀਹ ਮੀਟਰ ਇਹ ਚੌੜਾ ਹੈ ਤੇ ਡੇਢ ਸੌ ਮੀਟਰ ਇਹਦੀ ਸਮੁੰਦਰ ਦੇ ਤਲ ਤੋਂ ਉਚਾਈ ਹੈ।
ਉਹ ਜਿਹੜੇ ਬਲੂ ਲਾਈਟਾਂ ਲਾਈਟਾਂ, ਹਾਂ, ਵਾਈਟ ਬਲੂ ਲਾਈਟਾਂ ਬਲਦੀਆਂ ਹਨਾ।
ਔਰ ਖਾਸ ਗੱਲ ਕਿ ਇਸ ਪੁਲ ਦੇ ਉੱਤੇ ਕੋਈ ਵੀ ਬੰਦਾ ਪੈਦਲ ਨਹੀਂ ਚੱਲ ਸਕਦਾ, ਸਿਰਫ ਕਾਰਾਂ ਦੇ ਲੰਘਣ ਵਾਸਤੇ ਜਾਂ ਗੱਡੀਆਂ ਦੇ ਵਾਸਤੇ ਹੀ ਸਪੈਸ਼ਲ ਇਹਨੂੰ ਤਿਆਰ ਕੀਤਾ ਗਿਆ।
ਹਾਂ।
ਤਕਰੀਬਨ ਚਾਰ ਕਿਲੋਮੀਟਰ ਦੇ ਆਸ-ਪਾਸ ਆਪਾਂ ਸਫ਼ਰ ਕਰ ਚੁੱਕੇ ਹਾਂ ਹੁਣ ਤੱਕ ਤੇ ਹਜੇ ਕਾਫੀ ਦੂਰ ਲੱਗ ਰਿਹਾ ਜਿਹੜਾ ਦੂਜਾ ਪਾਸਾ ਹੈ।
ਇਸ ਪੁਲ ਦੀ ਜੋ ਕੀਮਤ ਹੈ, ਜੋ ਲਾਗਤ ਹੈ, ਉਹਨੂੰ ਸੁਣ ਕੇ ਤੇ ਤੁਸੀਂ ਬਹੁਤ ਜ਼ਿਆਦਾ ਹੈਰਾਨ ਹੋ ਜਾਓਗੇ ਤੇ ਕਦੇ ਸੋਚਿਆ ਵੀ ਨਹੀਂ ਹੋਵੇਗਾ ਵੀ ਇੰਨਾ ਪੈਸਾ ਪੁਰਤਗਾਲ ਦੀ ਗੌਰਮੈਂਟ ਨੇ ਖਰਚਿਆ ਹੋਵੇਗਾ। ਅੱਠ ਸੌ ਤਰਾਸੀ ਮਿਲੀਅਨ ਯੂਰੋ, ਅੱਠ ਸੌ ਤਰਾਸੀ ਮਿਲੀਅਨ ਯੂਰੋ ਇਸ ਪੁਲ ਦੇ ਉੱਤੇ ਲਾਗਤ ਆਈ। ਤੇ ਤੁਸੀਂ ਹੁਣ ਸੋਚ ਸਕਦੇ ਹੋ ਵੀ ਇਹ ਰੁਪਈਆਂ ਦੇ ਵਿੱਚ ਕਿੰਨਾ ਕੁ ਪੈਸਾ ਬਣ ਸਕਦਾ। ਬਹੁਤ ਵੱਡੀ ਕੀਮਤ, ਪਰ ਬਣਾਇਆ ਇਹਨਾਂ ਨੇ ਬਿਲਕੁਲ ਸਾਫ਼ ਸੁਥਰਾ ਐਨ ਬਹੁਤ ਸ਼ਾਨਦਾਰ। ਸੋ ਜੀ ਗੱਲ ਕਰੀਏ ਦੁਨੀਆ ਦਾ ਜਿਹੜਾ ਸਭ ਤੋਂ ਲੰਬਾ ਪੁਲ ਹੈ ਉਹ ਕਿੱਥੇ ਹੈ? ਦੁਨੀਆ ਦਾ ਜੋ ਸਭ ਤੋਂ ਲੰਬਾ ਪੁਲ ਹੈ ਉਹ ਹੈਗਾ ਚਾਈਨਾ ਦੇ ਵਿੱਚ ਇੱਕ ਸੌ ਅਠਾਹਠ ਕੋਮਾ ਚਾਰ ਕਿਲੋਮੀਟਰ ਦਾ। ਇਹ ਪੁਲ ਪੇਕਿੰਗ ਤੋਂ ਲੈ ਕੇ ਸ਼ਾਂਘਾਈ ਤੱਕ ਜਾਂਦਾ, ਉਸ ਰਸਤੇ ਨੂੰ, ਉਸ ਪਹਾੜੀ ਰਸਤੇ ਨੂੰ ਜੋੜਦਾ।
ਨਹੀਂ ਨਹੀਂ, ਉਹ
ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਣੇ ਯੂਰਪ ਦੀ।
ਉਹਦੇ ਲਾਗੇ ਨੇ ਦੋ ਬੱਸ ਸਕੂਲ ਜਿਹੜੀਆਂ ਦੋ ਬੱਸ ਵਾਲੇ ਯੂਨਾਈਟਿਡ
ਯੂਰਪ ਦੇ ਵਿੱਚ ਸਭ ਤੋਂ ਜ਼ਿਆਦਾ ਪੁਲ ਕਿਹੜੀ ਕੰਟਰੀ ਦੇ ਵਿੱਚ ਹੈ? ਸਭ ਤੋਂ ਜ਼ਿਆਦਾ ਪੁਲ ਹਾਲੈਂਡ ਦੇ ਵਿੱਚ ਐਮਸਟਰਡਾਮ ਉਹਦੀ ਜਿਹੜੀ ਕੈਪੀਟਲ ਹੈ ਉਹਦੇ ਵਿੱਚ ਹਨ ਬਾਰਾਂ ਸੌ ਇਕਿਆਸੀ ਪੁਲ।
ਅੱਗੇ ਜਾ ਕੇ ਯਾਰ ਪੈਸ।
ਇਕੱਲੇ ਐਮਸਟਰਡਾਮ ਦੇ ਵਿੱਚ ਬਾਰਾਂ ਸੌ ਇਕਿਆਸੀ ਪੁਲ ਨੇ। ਤੇ ਉਸ ਤੋਂ ਬਾਅਦ ਆਉਂਦਾ ਸਾਡੀ ਕੰਟਰੀ ਦਾ ਨੰਬਰ ਜਰਮਨੀ ਦਾ। ਬਰਲਿਨ ਦੇ ਵਿੱਚ ਨੌ ਸੌ ਸੱਠ ਪੁਲ ਬਣੇ ਨੇ ਇਕੱਲੇ ਬਰਲਿਨ ਦੇ ਵਿੱਚ। ਔਰ ਸਾਹਮਣੇ ਬਿਲਕੁਲ ਹਨੇਰਾ ਹੀ ਹਨੇਰਾ ਨਜ਼ਰ ਆ ਰਿਹਾ, ਕੋਈ ਕੋਈ ਵਿੱਚ ਸ਼ਿਪ ਚੱਲ ਰਿਹਾ, ਪਰ ਕੈਮਰੇ ਦੀ ਕਲੈਰਿਟੀ ਉਨੀ ਨਹੀਂ ਆ ਰਹੀ ਜਿੰਨਾ ਆਪਾਂ ਸੋਚਦੇ ਸੀ। ਦੂਰ ਦੂਰ ਤੱਕ ਧੁੰਦਲਾ ਹੀ ਨਜ਼ਰ ਆ ਰਿਹਾ ਤੇ ਸਰਦੀਆਂ ਦੇ ਵਿੱਚ ਕਾਫੀ ਧੁੰਦ ਰਹਿੰਦੀ ਇੱਥੇ ਪੁਲ ਦੇ ਉੱਪਰ। ਯੂਰਪ ਦੇ ਵਿੱਚ ਇਸ ਤੋਂ ਬਾਅਦ ਜਿਹੜਾ ਦੂਜੇ ਨੰਬਰ ਤੇ ਬ੍ਰਿਜ ਆਉਂਦਾ ਉਹ ਹੈਗਾ ਰਸ਼ੀਆ ਦੇ ਵਿੱਚ, ਕਰੀਮੇਨ ਬ੍ਰਿਜ ਉਹਦਾ ਨਾਂ ਹੈ ਤੇ ਤਕਰੀਬਨ ਉੱਨੀ ਕਿਲੋਮੀਟਰ ਲੰਬਾ ਹੈ। ਤੇ ਯੂਰਪ ਦੇ ਵਿੱਚ ਇਹੀ ਦੋ ਜ਼ਿਆਦਾ ਵੱਡੇ ਬ੍ਰਿਜ ਨੇ, ਇੱਕ ਤੇ ਹੈਗਾ ਲਿਸਬੋਨ ਵਾਲਾ ਤੇ ਇੱਕ ਇਹ ਰਸ਼ੀਆ ਵਾਲਾ। ਬਹੁਤ ਉੱਚਾ ਹੋਇਆ ਹੋਰ ਪੁਲ
ਉਹ ਤਾਂ ਸ਼ਿਪਾਂ ਲੰਘਦੀਆਂ ਹੋਣੀਆਂ ਨੇ ਨਾ, ਸ਼ਿਪਾਂ ਲੰਘਦੀਆਂ ਹੋਣੀਆਂ ਨਾ, ਤਾਂ ਕਰਕੇ ਉਹਨਾਂ ਨੂੰ ਉੱਚਾ।
ਹੈ। ਜਦੋਂ ਇੱਥੋਂ ਦੀ ਵੱਡੇ ਸ਼ਿਪ ਆਉਂਦੇ ਨੇ ਦੂਜੀਆਂ ਕੰਟਰੀਆਂ ਤੋਂ, ਤੇ ਜਿਹੜੇ ਕਾਫੀ ਵੱਡੇ ਸ਼ਿਪ ਨੇ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ ਵੀ ਇਹਦੇ ਵਿੱਚ ਸਟੇਡੀਅਮ, ਸਵੀਮਿੰਗ ਪੂਲ ਜਾਂ ਹੋਰ ਚੀਜ਼ਾਂ, ਉਹਦੇ ਅੰਦਰ ਸਾਰਾ ਹੋਟਲ, ਤਕਰੀਬਨ ਹਰ ਚੀਜ਼ ਦਾ ਸ਼ਿਪ ਦੇ ਅੰਦਰ ਹੀ ਇੰਤਜ਼ਾਮ ਹੈ। ਤੇ ਉਹ ਵਾਲੇ ਸ਼ਿਪ ਵੀ ਇਹ ਬ੍ਰਿਜ ਦੇ ਥੱਲੋਂ ਦੀ ਲੰਘਦੇ ਨੇ। ਹੁਣ ਇੱਕ ਚੀਜ਼ ਦਾ ਪਤਾ ਨਹੀਂ ਵੀ ਇਹ ਪੁਲ ਦੇ ਵਿੱਚ ਕੋਈ ਜੋੜ ਹੈ, ਜਦੋਂ ਕੋਈ ਵੱਡਾ ਸ਼ਿਪ ਆਉਂਦਾ ਤਾਂ ਜਿੱਦਾਂ ਲੰਡਨ ਦਾ ਬ੍ਰਿਜ ਹੈ ਸ਼ਾਇਦ ਉਹਦੀ ਤਰ੍ਹਾਂ ਖੁੱਲ੍ਹਦਾ ਹੋਵੇ ਜਾਂ ਨਾ ਖੁੱਲ੍ਹਦਾ ਹੋਵੇ, ਇਸ ਚੀਜ਼ ਦਾ ਹੁਣ ਮੈਨੂੰ ਵੀ ਨਹੀਂ ਇਸ ਟਾਈਮ ਪਤਾ ਹੈਗਾ। ਜੇ ਕਿਸੇ ਨੂੰ ਪਤਾ ਹੋਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਤਾਂ ਬਾਕੀ ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਇਹਦੀ ਉਚਾਈ ਹੈ ਸ਼ਾਇਦ ਸ਼ਿਪ ਇਹਦੇ ਥੱਲੋਂ ਇੱਦਾਂ ਹੀ ਲੰਘ ਜਾਂਦੇ ਹੋਣਗੇ।
ਦੋ ਬਿਲਡਿੰਗਾਂ ਨੇ ਇੱਕੋ ਵਰਗੀਆਂ, ਦੋ ਬਿਲਡਿੰਗ ਇੱਕੋ ਵਰਗੀਆਂ ਨੇ ਇੱਥੇ।
ਹੈ
ਵਾਸਕੋ ਦਾ ਗਾਮਾ ਦਾ ਉਹ ਏਰੀਆ ਸਾਰੇ।
ਉਹ ਨੇ।
ਹਾਂ, ਉਹ ਵਾਲੀਆਂ, ਆਹੋ ਆਹੋ, ਉਹ ਵਾਲੀਆਂ ਜਿੰਨਾ ਉੱਤੇ ਲਾਈਟ ਬਲਦੀ। ਇੱਥੋਂ ਚੱਲਿਆ ਸੀ Vasco da Gama ਇੰਡੀਆ ਵਾਸਤੇ।
ਬਾਕੀ ਵਿਊ ਇੱਥੇ ਦਾ ਬਹੁਤ ਹੀ ਜ਼ਬਰਦਸਤ, ਪੂਰਾ ਲਿਸਬਨ ਸੱਜੇ ਔਰ ਖੱਬੇ ਪਾਸੇ ਦੋਵੇਂ ਪਾਸੇ ਐਨ ਵਧੀਆ ਨਜ਼ਰ ਆ ਰਿਹਾ। ਤੇ ਫਲਾਈਟਾਂ ਵੀ ਇੱਥੋਂ ਦੀ ਪੁਲ ਦੇ ਉੱਪਰੋਂ ਦੀ ਹੋ ਕੇ ਲੰਘਦੀਆਂ। ਕਾਫੀ ਫਲਾਈਟਾਂ ਮੈਂ ਹੁਣ ਤੱਕ ਦੇਖ ਚੁੱਕਿਆ। ਬਾਕੀ ਸਾਰੀਆਂ ਫਲਾਈਟਾਂ ਇਹਦੇ ਉੱਪਰੋਂ ਲੰਘਦੀਆਂ ਹੋਣਗੀਆਂ ਇਹ ਤਾਂ ਪਤਾ ਨਹੀਂ, ਪਰ ਜੋ ਵੀ ਲੰਘ ਰਹੀਆਂ ਨੇ ਉਹਨਾਂ ਵਾਸਤੇ ਤਾਂ ਵਿਊ ਬਹੁਤ ਹੀ ਸੋਹਣਾ ਲਿਸਬਨ ਦੇ ਇਸ ਬ੍ਰਿਜ ਦਾ।
ਅਜੇ ਅੱਧਾ ਤੇ ਪਿਛਲੇ ਪਾਸੇ ਹੀ ਹੈ।
ਛੇ ਕਿਲੋਮੀਟਰ ਹੋ ਗਏ।
ਛੇ, ਚਾਰ, ਪੰਜ ਹੋਰ ਮੈਂ ਵੀ ਹੋਣਾ ਹਨਾ।
ਹੂੰ। ਲਓ ਜੀ, ਤਕਰੀਬਨ ਛੇ ਕਿਲੋਮੀਟਰ ਦਾ ਸਫ਼ਰ ਆਪਾਂ ਹੁਣ ਤੱਕ ਕਰ ਚੁੱਕੇ ਹਾਂ ਇਸ ਬ੍ਰਿਜ ਤੇ, ਤੇ ਹਜੇ ਵੀ ਕਾਫੀ ਦੂਰ ਹੈ ਸਾਹਮਣੇ, ਪਰ ਲੱਗਦਾ ਨਹੀਂ ਵੀ ਹੋਰ ਤਕਰੀਬਨ ਦਸ ਕਿਲੋਮੀਟਰ ਹੋਵੇ। ਪਰ ਇਸ ਚੀਜ਼ ਨੂੰ ਆਪਾਂ ਅੱਜ ਚੈੱਕ ਕਰਨਾ ਤੇ ਵਲੌਗ ਨੂੰ ਪੂਰਾ ਦੇਖਿਓ ਜੀ, ਤਾਂ ਕਿ ਇਸ ਚੀਜ਼ ਦਾ ਤੁਹਾਨੂੰ ਵੀ ਪਤਾ ਲੱਗੇ ਤੇ ਅੱਜ ਸਾਨੂੰ ਵੀ ਪਤਾ ਲੱਗ ਜਾਏਗਾ ਕਿ ਵਾਕਈ ਇਹ ਸਤਾਰਾਂ ਕਿਲੋਮੀਟਰ ਜਾਂ ਅਠਾਰਾਂ ਕਿਲੋਮੀਟਰ ਲੰਬਾ ਹੈ ਜਾਂ ਨਹੀਂ, ਕਿਉਂਕਿ ਇਹ ਚੀਜ਼ ਨੂੰ ਆਪਾਂ ਜਾਂ ਪ੍ਰੈਕਟੀਕਲੀ ਕਰਾਂਗੇ ਤੇ ਪਤਾ ਲੱਗੇਗਾ। ਕਈ ਲੋਕੀ ਹੁੰਦੇ ਨੇ ਕਿ ਇਸ ਗੱਲ ਦਾ ਚੈਲੰਜ ਕਰ ਦਿੰਦੇ ਨੇ ਵੀ ਨਹੀਂ ਹੈਗਾ ਜਾਂ ਹੈਗਾ। ਜੇ ਆਪਾਂ ਇਸ ਚੀਜ਼ ਨੂੰ ਪ੍ਰੈਕਟੀਕਲੀ ਕੀਤਾ ਹੋਏਗਾ ਤੇ ਆਪਾਂ ਚੈਲੰਜ ਕਰ ਸਕਦੇ ਹਾਂ ਕਿ ਵਾਕਈ ਇਹ ਸਤਾਰਾਂ ਕਿਲੋਮੀਟਰ ਦਾ ਜਾਂ ਉਸ ਤੋਂ ਘੱਟ ਹੈ। ਚਲੋ ਦੇਖਦੇ ਹਾਂ, ਹਜੇ ਤੱਕ ਤੇ ਕਾਫੀ ਰਸਤਾ ਪਿਆ। ਅੱਠ ਕਿਲੋਮੀਟਰ ਹੋ ਗਿਆ।
ਅੱਠ ਤੇ ਦੋ ਦਸ।
ਬਾਕੀ ਇੰਡੀਆ ਦੇ ਵਿੱਚ ਵੀ ਕਾਫੀ ਬ੍ਰਿਜ ਹੈਗੇ ਨੇ ਵੱਡੇ ਵੱਡੇ, ਪਰ ਆਪਾਂ ਹਜੇ ਤੱਕ ਇੰਡੀਆ ਦੇ ਵਿੱਚ ਇੰਨਾ ਟਰੈਵਲ ਨਹੀਂ ਕੀਤਾ ਹੈਗਾ। ਆਪਣੇ ਏਰੀਆ ਦਾ ਹੀ ਕੁਛ ਪਤਾ ਹੈ, ਪੰਜਾਬ, ਹਰਿਆਣਾ ਜਾਂ ਦਿੱਲੀ ਤੱਕ ਦਾ ਹੀ। ਤੇ ਜੇ ਕਿਸੇ ਨੂੰ ਪਤਾ ਹੋਵੇ ਤਾਂ ਇਸ ਗੱਲ ਨੂੰ ਜ਼ਰੂਰ ਸ਼ੇਅਰ ਕਰਿਓ ਜੀ ਵੀ ਆਪਣੇ ਇੰਡੀਆ ਦੇ ਵਿੱਚ ਕਿੰਨੇ ਕੁ ਪੁਲ ਨੇ ਔਰ ਕਿਸ ਸਿਟੀ ਦੇ ਵਿੱਚ ਜ਼ਿਆਦਾ ਪੁਲ ਨੇ ਔਰ ਸਭ ਤੋਂ ਜ਼ਿਆਦਾ ਲੰਬਾ ਪੁਲ ਕਿਸ ਸਟੇਟ ਦੇ ਵਿੱਚ ਹੈ ਜਾਂ ਸ਼ਹਿਰ ਦੇ ਵਿੱਚ ਹੈ। ਇੱਦਾਂ ਦੀ ਗੱਲਾਂ ਥੋੜ੍ਹੀ ਜਿਹੀਆਂ ਸ਼ੇਅਰ ਕਰਦੇ ਰਿਹਾ ਕਰੋ ਕਮੈਂਟਾਂ ਦੇ ਵਿੱਚ, ਤਾਂ ਕਿ ਥੋੜ੍ਹੀ ਨੌਲੇਜ ਮਿਲਦੀ ਰਹਿੰਦੀ ਹੈ ਅਤੇ ਅੱਗੇ ਐਕਸਪਲੋਰ ਕਰਨ ਦੀ ਵੀ ਬੰਦੇ ਨੂੰ ਫਿਰ ਥੋੜ੍ਹੀ ਜਿਹੀ ਚਾਹਤ ਹੋ ਜਾਂਦੀ ਹੈ ਉਸ ਚੀਜ਼ ਨੂੰ ਵੀ ਦੇਖੀਏ। ਸੋ ਇਹੀ ਤਰੀਕਾ ਹੁੰਦਾ ਵੀ ਵਲੋਗਾਂ ਰਾਹੀਂ ਆਪਾਂ ਇੱਕ ਦੂਜੇ ਨੂੰ ਇਨਫੋਰਮੇਸ਼ਨ ਦਿੰਦੇ ਰਹਿੰਦੇ ਹਾਂ। ਬਹੁਤ ਜ਼ਿਆਦਾ ਉੱਚਾ ਹੋ ਗਿਆ।
ਲਓ ਜੀ, ਇੱਥੇ ਆ ਕੇ ਪੁਲ ਦੀ ਕਾਫੀ ਜ਼ਿਆਦਾ ਉਚਾਈ ਹੋ ਗਈ ਹੈ ਤੇ ਇੱਥੋਂ ਦੀ ਲੱਗਦਾ ਮੈਨੂੰ ਕਿ ਹੁਣ ਇਹ ਡੇਢ ਸੌ ਮੀਟਰ ਦੀ ਉਚਾਈ ਤੇ ਹੋਏਗਾ, ਕਿਉਂਕਿ ਥੱਲੋਂ ਦੀ ਇੱਥੋਂ ਸ਼ਿਪਾਂ ਦੀ ਜੋ ਕ੍ਰਾਸਿੰਗ ਹੈ ਉਹ ਇੱਥੋਂ ਹੀ ਹੈ। ਤੇ ਤਕਰੀਬਨ ਆਪਾਂ ਦਸ ਕਿਲੋਮੀਟਰ ਦੇ ਆਸ-ਪਾਸ ਸਫ਼ਰ ਕਰ ਚੁੱਕੇ ਹਾਂ ਤੇ ਦੇਖਦੇ ਹਾਂ ਵੀ ਅੱਗੇ ਕਿੰਨਾ ਹੋਰ ਹੈ। ਪੁਲ ਤੇ ਇਹਨਾਂ ਨੇ ਲਾਈਟਿੰਗ ਬਹੁਤ ਸੋਹਣੀ ਕੀਤੀ ਹੈ ਔਰ ਸਾਹਮਣੇ ਦਾ ਵਿਊ ਦੇਖੋ ਲਿਸਬਨ ਦਾ। ਇਹ ਸਾਰਾ ਲਿਸਬਨ ਪਹਾੜ ਦੇ ਉੱਪਰ ਵਸਿਆ ਤੇ ਉੱਚੀਆਂ ਨੀਵੀਆਂ ਸੜਕਾਂ ਕੁਛ ਇੱਦਾਂ ਦੀਆਂ ਨੇ, ਉਹ ਆਪਾਂ ਕੱਲ੍ਹ ਨੂੰ ਦੇਖਾਂਗੇ ਅਗਲੇ ਵਲੌਗ ਦੇ ਵਿੱਚ। ਤੇ ਘੁੰਮੇ ਤੇ ਹਜੇ ਤੱਕ ਨਹੀਂ ਲਿਸਬਨ ਦੇ ਅੰਦਰ, ਪਰ ਇਹ ਘੁੰਮ ਕੇ ਹੀ ਦੇਖਾਂਗੇ ਤੇ ਫੇਰ ਹੀ ਪਤਾ ਲੱਗੇਗਾ।
ਗਿਆਰਾਂ ਕਿਲੋਮੀਟਰ।
ਸਪੀਡ ਇੱਥੇ ਨੱਬੇ ਦੀ ਹੈ ਪੁਲ ਤੇ। ਇਹ ਨਾ ਸੋਚਿਓ ਵੀ ਆਪਾਂ ਗੱਡੀ ਬਹੁਤ ਜ਼ਿਆਦਾ ਸਲੋ ਚਲਾ ਰਹੇ ਹਾਂ ਸ਼ਾਇਦ ਵਲੌਗ ਨੂੰ ਲੰਬਾ ਖਿੱਚਣ ਵਾਸਤੇ, ਪਰ ਇੱਥੇ ਜੋ ਸਪੀਡ ਹੈ ਉਹ ਵਾਕਈ ਨੱਬੇ ਦੀ ਹੈ। ਇਸ ਤੋਂ ਜ਼ਿਆਦਾ ਚਲਾਉਣ ਦੀ ਕੋਸ਼ਿਸ਼ ਨਾ ਕਰਿਓ ਜੇ।
ਮਤਲਬ ਕਿ ਟੋਟਲ ਜਿਹੜੇ ਪੁਲ ਹੈ ਨਾ, ਜਿੱਥੋਂ ਸਟਾਰਟ ਹੋਇਆ ਹੈ ਪੁਲ,
ਹਾਂ,
ਉੱਥੋਂ ਦੀ ਲੈ ਕੇ ਤਾਂ ਵੀ ਪੰਦਰਾਂ ਕਿਲੋਮੀਟਰ ਹੈ। ਚਲੋ, ਹਜੇ ਤੱਕ ਵੀ ਪੁਲ ਚੱਲਦਾ ਪਿਆ ਇਸ ਟਾਈਮ। ਬਾਰਾਂ ਕਿਲੋਮੀਟਰ ਹੋ ਗਿਆ। ਆਪਾਂ ਤਾਂ ਸ਼ਹਿਰ ਚ ਵੜ ਗਏ ਹਾਂ।
ਹਾਂ,
ਬਾਰਾਂ ਤੇ ਦੋ ਚੌਦਾਂ ਪੰਦਰਾਂ ਕਿਲੋਮੀਟਰ ਹੈ ਟੋਟਲ।
ਇੱਥੇ ਵੀ ਗ੍ਰੀਨ ਤੇ ਖਤਮ ਹੋਇਆ ਸ਼ਹਿਰ। ਹੁਣ ਤੱਕ ਤਕਰੀਬਨ ਆਪਾਂ ਪੰਦਰਾਂ ਕਿਲੋਮੀਟਰ ਸਫ਼ਰ ਕਰ ਚੁੱਕੇ ਹਾਂ ਇਸ ਪੁਲ ਤੇ, ਤੇ ਮੈਨੂੰ ਲੱਗਦਾ ਨਹੀਂ ਵੀ ਇਹ ਪੁਲ ਦੀ ਜਿਹੜੀ ਅਸਲੀ ਲੰਬਾਈ ਆ ਉਹ ਸਤਾਰਾਂ ਕਿਲੋਮੀਟਰ ਹੈ। ਇਹਨਾਂ ਨੇ ਜੋ ਆਸੇ-ਪਾਸੇ ਦਾ ਏਰੀਆ ਉਹਨੂੰ ਵੀ ਕੈਲਕੂਲੇਟ ਕੀਤਾ ਹੈ। ਜਿੱਦਾਂ ਕਿ ਹੁਣ ਆਪਾਂ ਜਿਸ ਰੋਡ ਤੇ ਜਾ ਰਹੇ ਹਾਂ, ਇਹ ਬਹੁਤ ਹੀ ਉੱਚਾ ਉਸ ਪੁਲ ਦਾ ਬੇਸ ਦਿੱਤਾ ਇਹਨੂੰ ਨਾਲ, ਤੇ ਹੁਣ ਆਪਾਂ ਬਹੁਤ ਹੀ ਥੱਲੇ ਨੂੰ ਜਾ ਰਹੇ ਹਾਂ ਤੇ ਸ਼ਾਇਦ ਹੋ ਸਕਦਾ ਇਹਨੂੰ ਮਿਲਾ ਕੇ ਇਹਨਾਂ ਨੇ ਸਤਾਰਾਂ ਕਿਲੋਮੀਟਰ ਕੀਤਾ।
ਇਹ ਪੁਰਤਗਾਲ ਪੁਰਤਗਾਲ ਹੁੰਦੀ ਹੈ।
ਹੁਣ ਤੁਸੀਂ ਸਾਹਮਣੇ ਵਾਲੀਆਂ ਪਹਾੜੀਆਂ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਵੀ ਇਹ ਕਿੰਨਾ ਉੱਚਾ ਨੀਵਾਂ ਜੋ ਲਿਸਬਨ ਸ਼ਹਿਰ ਹੈ ਤੇ ਪੁਲ ਦੀ ਕਿੰਨੀ ਉਚਾਈ ਸੀਗੀ। ਹੁਣ ਆਪਾਂ ਬਿਲਕੁਲ ਥੱਲੇ ਨੂੰ ਜਾ ਰਹੇ ਹਾਂ ਤਰਾਈ ਨੂੰ, ਤੇ ਇੱਥੋਂ ਦੀ ਹੀ ਲੈਂਦੇ ਹਾਂ ਆਪਣਾ ਐਗਜ਼ਿਟ। ਪਰ ਲਿਸਬਨ ਦਾ ਵਿਊ ਬਹੁਤ ਹੀ ਸੋਹਣਾ, ਬਹੁਤ ਹੀ ਸ਼ਾਨਦਾਰ ਲੱਗ ਰਿਹਾ ਰਾਤ ਨੂੰ।
ਸਪੀਡ ਤੇ ਆਪਾਂ ਪੂਰੀ ਤੇ ਸੀ। ਸਾਡੀ ਥੋੜੀ ਵੱਜੀ ਹੋਣੀ ਯਾਰ, ਸਾਡੇ ਤੋਂ ਤੇਜ਼ ਗੱਡੀ ਵੀ ਤੇ ਜਾਣ ਦੀ।
ਪਤਾ ਨਹੀਂ ਇੱਕ ਲਾਈਟ ਜਿਹੀ ਵੱਜੀ ਹੈ, ਸ਼ਾਇਦ ਓਵਰ ਸਪੀਡ ਦੀ ਹੈ ਜਾਂ ਕਿੱਦਾਂ, ਪਤਾ ਨਹੀਂ ਹੁਣ ਇਸ ਚੀਜ਼ ਦਾ, ਪਰ ਇੱਕ ਲਾਈਟ ਜਿਹੀ ਵੱਜੀ ਸੀ, ਸ਼ਾਇਦ ਲੱਗ ਰਿਹਾ ਸੀ ਕਿ ਸ਼ਾਇਦ ਸਪੀਡ ਦੀ ਵਜ੍ਹਾ ਨਾਲ, ਪਰ ਸਾਡੇ ਤੋਂ ਵੀ ਜ਼ਿਆਦਾ ਤੇਜ਼ ਜਾ ਰਹੀਆਂ ਗੱਡੀਆਂ। ਲਓ ਜੀ, ਅੱਜ ਦਾ ਵਲੌਗ ਜੇ ਚੰਗਾ ਲੱਗਿਆ ਤਾਂ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਿਓ ਜੇ, ਤੇ ਅਗਲੇ ਵਲੌਗਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜੋ ਲਿਸਬੋਨ ਦਾ ਸਾਰਾ ਸ਼ਹਿਰ ਆ, ਵਾਸਕੋ ਡੀ ਗਾਮਾ ਦੇ ਬਾਰੇ ਜੋ ਵੀ ਇੱਥੇ ਆਪਾਂ ਨੂੰ ਨੌਲੇਜ ਮਿਲੇਗੀ ਤੁਹਾਨੂੰ ਸ਼ੇਅਰ ਕਰਾਂਗੇ। ਰੈਸਟੋਰੈਂਟ ਇਹਨਾਂ ਨੇ ਵੀ ਔਨ the road ਬਣਾਏ ਹੋਏ ਨੇ ਢਾਬਿਆਂ ਦੀ ਤਰ੍ਹਾਂ।
ਅੱਜ
ਇਹ ਦੇਖੋ ਢਾਬੇ ਬਣੇ ਨੇ, ਖਾ ਪੀ ਰਹੇ ਲੋਕੀ ਬਈ।
ਉਹ ਹੀ ਹੈ ਬਰਗਰ।
ਥੱਲੇ ਜਾਣਾ ਥੱਲੇ।
ਹਾਂ, ਨਹੀਂ, ਸਿੱਧਾ ਹੀ ਜਾਣਾ ਆਪਾਂ। ਇੱਕ ਮਿੰਟ ਰੁਕੋ, ਧਿਆਨ ਨਾਲ, ਕਾਹਲੀ ਨਾ।
ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਲਿਸਬੋਨ ਦੇ ਵਿੱਚ ਤੇ ਇਹੀ ਹੈਗਾ ਸੀ ਆਪਣਾ ਟਾਰਗੇਟ ਜਰਮਨੀ ਤੋਂ ਬਾਈ ਰੋਡ। ਹੁਣ ਲੈਂਦੇ ਹਾਂ ਇਜਾਜ਼ਤ, ਕਾਫੀ ਥਕਾਵਟ ਹੋਈ ਹੈ। ਮਿਲਾਂਗੇ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ ਜੀ।
ਸਹੀ।